ਇਹ ਪਾਣੀ ਦੇ ਮੁੱਦੇ ਦਾ ਅੱਜ ਆਪਾਂ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਬੀਜੇਪੀ ਦੇ ਖਿਲਾਫ। ਵੈਸੇ ਤਾਂ ਜਿਹੜੀ ਸੈਂਟਰ ਸਰਕਾਰ ਹੈ, ਪਹਿਲਾਂ ਤੋਂ ਹੀ ਪੰਜਾਬ ਦੇ ਲੋਕਾਂ ਦੇ ਨਾਲ ਖਿਲਵਾੜ ਕਰ ਰਹੀ, ਧੱਕਾ ਕਰ ਰਹੀ ਹੈ, ਪੰਜਾਬ ਦੇ ਲੋਕਾਂ ਤੋਂ ਖਿਲਾਫ ਹੀ ਚੱਲੀ ਹੈ। ਚਾਹੇ ਜ਼ਿਮੀਂਦਾਰਾਂ ਦਾ ਮੁੱਦਾ ਸੀਗਾ, ਅ, ਹੋਰ ਮੁੱਦੇ ਸੀਗੇ, ਹੁਣ ਪਾਣੀ ਦਾ ਮੁੱਦਾ ਹੈ। ਜਿਹੜਾ ਬੀਬੀਐਮਐਸ ਭਾਖੜਾ ਜਿਹੜੀ ਬਿਆਸ ਅ, ਜਿਹੜਾ ਮੈਨੇਜਮੈਂਟ ਬੋਰਡ ਹੈ, ਉੱਥੋਂ ਪਾਣੀ ਜਾਂਦਾ ਹੈ ਨਾ, ਤੇ ਉੱਥੋਂ ਧੱਕੇ ਨਾਲ ਪਾਣੀ ਲਿਜਾਣ ਦੀ ਕੋਸ਼ਿਸ਼ ਕਰ ਰਹੇ ਨੇ ਬੀਜੇਪੀ ਵਾਲੇ। ਅਸੀਂ ਉਹ ਹੋਣ ਨਹੀਂ ਦੇਣਾ ਹੈਗਾ। ਇਹਦੇ ਲਈ ਚਾਹੇ ਸਾਨੂੰ ਧਰਨਾ ਮੁਜ਼ਾਹਰਾ ਹੋਰ ਕਰਨਾ ਪਵੇ, ਇਸ ਸੰਘਰਸ਼ ਨੂੰ ਵੱਡੇ ਲੈਵਲ ਤੇ ਵੀ ਕਰਾਂਗੇ ਆਪਾਂ, ਕਿਉਂਕਿ ਜਿਹੜਾ ਸਿਸਟਮ ਦੇ ਹਿਸਾਬ ਨਾਲ ਜਿੰਨਾ ਉਹਨਾਂ ਦਾ ਹੱਕ ਬਣਦਾ ਸੀ ਹਰਿਆਣਾ ਸਰਕਾਰ ਦਾ ਹੈ ਨਾ, ਆਪਾਂ ਲਗਭਗ ਮੇਰੇ ਹਿਸਾਬ ਨਾਲ ਨੌਂ ਹਜ਼ਾਰ ਕਿਊਸਕ ਹੁੰਦਾ, ਉਹ ਆਪਣਾ ਲੈ ਚੁੱਕੇ ਨੇ। ਉਹ ਧੱਕੇ ਦੇ ਨਾਲ ਹੁਣ ਉੱਥੋਂ ਪਾਣੀ ਲਿਜਾਣ ਦੀ ਕੋਸ਼ਿਸ਼ ਕਰ ਰਹੇ ਆ, ਇਸ ਕਰਕੇ ਅਸੀਂ ਉਹ ਨਹੀਂ ਦੇਵਾਂਗੇ। ਦੂਜੀ ਗੱਲ ਇਹ ਹੈ ਕਿ ਜਿਹੜਾ ਸਾਡਾ ਪਾਣੀ ਹੈ ਨਾ, ਮਾਨ ਸਰਕਾਰ ਨੇ ਜਿਵੇਂ ਨਹਿਰਾਂ ਦਾ ਪ੍ਰੋਜੈਕਟ ਚਲਾਇਆ ਹੋਇਆ, ਨਹਿਰਾਂ ਦੇ ਲਈ ਪਾਣੀ ਚਾਹੀਦਾ ਸਾਨੂੰ। ਅਸੀਂ ਚਾਹੁੰਦੇ ਕਿ ਸਾਫ਼ ਸੁਥਰਾ ਪਾਣੀ ਲੋਕਾਂ ਨੂੰ ਮਿਲੇ, ਕਿਉਂਕਿ ਪੰਜਾਬ ਦੇ ਏਰੀਆ 'ਚ ਕਾਫੀ ਜ਼ਿਆਦਾ ਪਾਣੀ ਖਰਾਬ ਹੋ ਚੁੱਕਿਆ। ਦੂਜੀ ਗੱਲ ਕਿ ਜੇ ਆਪਾਂ ਕੰਢੀ ਏਰੀਆ ਦੀ ਗੱਲ ਕਰਦੇ ਹਾਂ, ਕੰਢੀ ਏਰੀਆ ਦੇ ਵਿੱਚ ਲਗਭਗ ਸਵਾ ਲੱਖ ਏਕੜ ਹੈ ਜਿਹੜੀ ਨਾ, ਉਹ ਨਹਿਰ ਪ੍ਰਭਾਵਿਤ ਏਰੀਆ ਹੈ ਨਾ, ਤੇ ਲਗਭਗ ਚਾਰ ਸੌ ਤੇਤੀ ਪਿੰਡ ਨੇ, ਉਹਦੇ ਲਈ ਪਾਣੀ ਚਾਹੀਦਾ ਸਾਨੂੰ। ਅਸੀਂ ਅਹ, ਨਹਿਰਾਂ ਦੇ ਥਰੂ ਖੇਤਾਂ ਤੱਕ ਜਾਂ ਲਿਫਟਿੰਗ ਦੇ ਥਰੂ ਲੋਕਾਂ ਨੂੰ ਪਾਣੀ ਦੇਣਾ ਚਾਹੁੰਦੇ। ਸਾਡੇ ਕੋਲ ਪਹਿਲਾਂ ਹੀ ਪਾਣੀ ਦੀ ਕਮੀ ਹੈ। ਅਸੀਂ ਤਾਂ ਇਹ ਕਿਹਾ ਸੀ, ਸਾਡੇ ਮਾਨ ਸਾਹਿਬ ਨੇ ਕਿਹਾ ਸੀ ਕਿ ਜਿਹੜਾ ਇਹਨਾਂ ਨੇ ਪਾਣੀ ਰੋਕਿਆ ਉੱਥੇ, ਜਿਹੜਾ ਆਪਣੇ ਹਮਲਾ ਹੋਇਆ ਸੀਗਾ, ਉਹਦੇ ਚੱਕਰ 'ਚ ਪਾਣੀ ਰੋਕਿਆ ਕਹਿੰਦੇ ਪਾਕਿਸਤਾਨ ਦਾ। ਅਸੀਂ ਕਿਹਾ ਜਿਹੜਾ ਉੱਥੋਂ ਪਾਣੀ ਰੋਕਿਆ, ਉਹ ਤੋਂ ਵਿੱਚ ਤੁਸੀਂ ਹਰਿਆਣੇ ਨੂੰ ਵੀ ਦਿਓ, ਉਹਦੇ ਵਿੱਚ ਸਾਨੂੰ ਵੀ ਦਿਓ। ਸਾਡੇ ਕੋਲ ਪਹਿਲਾਂ ਪਾਣੀ ਦੀ ਘਾਟ ਹੈਗੀ। ਇਸ ਕਰਕੇ ਅਸੀਂ ਜੇ ਬੀਜੇਪੀ ਧੱਕਾ ਕਰੂਗੀ ਤਾਂ ਆਪਾਂ ਨਹੀਂ ਹੋਣ ਦਾਂਗੇ, ਇਸ ਸੰਘਰਸ਼ ਨੂੰ ਵੱਡੇ ਲੈਵਲ ਤੇ ਕਰਾਂਗੇ।
ਪੰਜਾਬ ਦੇ ਵਿੱਚ ਤਾਂ ਕੋਈ ਵੀ ਅਹ ਜਿਹੜੀ ਨਦੀ ਹੈ ਨਹੀਂ, ਤੇ ਪਾਣੀ ਜਿਹੜਾ ਇਹ ਇਹ ਫਿਰ ਹਿਮਾਚਲ ਕਹੂਗਾ ਕਿ ਅਸੀਂ ਪਾਣੀ ਬੰਦ ਕਰ ਦਿੰਦੇ।
ਨਹੀਂ, ਏਦਾਂ ਨਹੀਂ ਕਰ ਸਕਦੇ। ਉਹਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਮੈਂ, ਹਿੱਸੇਦਾਰੀ ਹੁੰਦੀ ਹੈ। ਹਰਿਆਣੇ ਦੇ ਹਿੱਸੇਦਾਰੀ ਸੀਗੀ ਉਹਦੇ ਵਿੱਚ ਲਗਭਗ ਨੌਂ ਹਜ਼ਾਰ ਵੀਹ, ਉਹ ਆਪਾਂ ਦੇ ਚੁੱਕੇ ਹਾਂ। ਬਾਕੀ ਜਿਹੜੀ ਸਾਡੀ ਹਿੱਸੇਦਾਰੀ ਸੀ, ਆਪਾਂ ਉਹ ਉਹ ਲੈ ਰਹੇ ਹਾਂ। ਆਪਾਂ ਫਾਲਤੂ ਤਾਂ ਲੈ ਨਹੀਂ ਰਹੇ। ਬਾਕੀ ਜਿਹੜੇ ਪੰਜਾਬ ਦੇ ਪਾਣੀ, ਉਹਨਾਂ ਦੇ ਪਹਿਲ ਦਾ ਹੱਕ ਤਾਂ ਪੰਜਾਬ ਦਾ ਹੀ ਹੈ ਨਾ।
ਜਿਸ ਵੇਲੇ ਦਿੱਲੀ ਦੇ ਵਿੱਚ ਸਰਕਾਰ ਸੀ ਤੁਹਾਡੀ, ਉਸ ਵੇਲੇ ਤਾਂ ਪਾਣੀ ਆਰਾਮ ਨਾਲ ਜਾ ਰਿਹਾ ਸੀ। ਹੁਣ ਦਿੱਲੀ 'ਚ ਸਰਕਾਰ ਤੁਹਾਡੀ ਚਲੀ ਗਈ ਤਾਂ ਉਸ ਤੋਂ ਬਾਅਦ ਪਾਣੀ ਬੰਦ ਕਰਨੇ ਦੀ ਗੱਲ ਹੈ।
ਨਹੀਂ ਨਹੀਂ, ਏਦਾਂ ਕੁਝ ਨਹੀਂ ਹੈ। ਸਿਸਟਮ ਇਹੀ ਹੈ ਕਿ ਜਿੰਨਾ ਹਰਿਆਣੇ ਦਾ ਬਣਦਾ ਪਾਣੀ, ਉਹ ਤੋਂ ਆਪਾਂ ਮਨਾ ਨਹੀਂ ਕੀਤਾ ਕਦੇ, ਸਾਡੀ ਸਰਕਾਰ ਨੇ ਮਨਾ ਨਹੀਂ ਕੀਤਾ। ਜਿੰਨਾ ਉਹਨਾਂ ਦਾ ਬਣਦਾ ਉਹਨਾਂ ਮਿਲੂਗਾ। ਵਾਧੂ ਸਾਡੇ ਕੋਲ ਹੈ ਨਹੀਂ। ਜੇ ਸਾਡੇ ਕੋਲ ਫਾਲਤੂ ਹੋਵੇ ਆਪਾਂ ਦੇ ਦਾਂਗੇ, ਪਰ ਸਾਡੇ ਕੋਲ ਫਾਲਤੂ ਹੈ ਨਹੀਂਗਾ।